ਅੰਦਰੋਂ ਸਾਰੇ ਜਿੰਦਰੇ ਭੰਨੇ ਹੋਏ ਸੀ, ਕਟਰ ਨਾਲ ਕੱਟੇ ਹੋਏ ਸੀ ਤੇ ਅੰਦਰ ਆ ਕੇ ਜਦੋਂ ਅਸੀਂ ਕਮਰਿਆਂ ਦਾ ਜਾਇਜ਼ਾ ਲਿਆ ਤੇ ਇਨਵਰਟਰ, LCD ਤੇ ਕਿਚਨ ਦੇ ਵਿੱਚੋਂ ਸਿਲੰਡਰ ਤੇ ਸਾਰੇ ਲੋਕ ਆ ਜਿਹੜੇ ਤੋੜੇ ਹੋਏ ਸੀ। ਲਾਇਬ੍ਰੇਰੀ ਦੇ ਵਿੱਚ ਖਾ ਪੀ ਕੇ, ਯਾਨੀ ਕਿ ਜੋ ਸਮਾਨ ਸਾਡਾ ਪਿਆ ਹੁੰਦਾ ਹੈ, ਉਹ ਚੋਰਾਂ ਨੇ ਚੰਗੀ ਤਰ੍ਹਾਂ ਖਾਧਾ ਹੈ ਤੇ ਫੇਰ ਗਏ ਆ। ਸਾਰਾ ਖਲਾਰਾ ਪਾਇਆ ਹੋਇਆ ਸੀ।
ਖਾ ਪੀ ਕੇ ਫੇਰ ਸਮਾਨ ਲੈ ਗਏ?
ਹਾਂਜੀ, ਸਾਰੀਆਂ ਅਲਮਾਰੀਆਂ ਖੁੱਲੀਆਂ ਹੋਈਆਂ।
ਸਰਕਾਰ ਨੇ ਮੁਹਿੰਮ ਵਿੱਢੀ ਹਨ ਯੁੱਧ ਨਸ਼ਿਆਂ ਵਿਰੁੱਧ, ਉਹ ਕੱਲਾ ਕਾਗਜ਼ਾਂ 'ਚ ਹੀ ਰਹਿ ਗਿਆ, ਗਰਾਊਂਡ ਲੈਵਲ ਤੇ ਤਾਂ ਆਇਆ ਹੀ ਨਹੀਂ ਜੀ। ਸਾਡੇ ਤਾਂ ਹਿੱਕ ਠੋਕ ਠੋਕ ਕਹੀ ਜਾਂਦੇ, ਸ਼ਰੇਆਮ ਕਹਿੰਦੇ ਅਸੀਂ ਵੇਚਾਂਗੇ, ਕਹਿੰਦਾ ਇਹ ਤਾਂ ਬਹੁਤ ਜ਼ਿਆਦਾ, ਸਾਡੇ ਤਾਂ ਪੁੜੀਆਂ ਸ਼ਰੇਆਮ ਦਿੰਦੇ ਆ, ਤੂੜੀ ਊਂ ਫੜਾਉਂਦੇ ਆ।
ਇਹ ਤਾਂ ਬਾਈ ਜੀ 10 ਕੁ ਜਾਣੇ ਆ ਸਾਡੇ ਪਿੰਡ ਚਿੱਟੇ ਵਾਲੇ ਜਿਹੜੇ, ਤੇ ਉਹ ਸਾਰੀ ਜਿਹੜੀ ਮੋਟਰਸਾਈਕਲਾਂ ਤੇ ਗਾਹ ਪਾਉਂਦੇ ਫਿਰਦੇ ਆ, ਇੱਥੇ ਕੋਈ ਰੋਕ ਟੋਕ ਨਹੀਂ ਉਹਨਾਂ ਨੂੰ ਕਿਸੇ ਵੀ ਕਿਸਮ ਦੀ। ਇਹ ਉਹਨਾਂ ਦੀ ਕਾਰਵਾਈ ਹੋ ਸਕਦੀ ਚਿੱਟੇ ਵਾਲਿਆਂ ਦੀ, ਹੋਰ ਤਾਂ ਦੂਜਾ ਬੰਦਾ ਤਾਂ ਛੇਤੀ ਕਰਦਾ ਹੀ ਨਹੀਂ ਇਹੋ ਜਿਹਾ ਕੁਛ। ਟਰਾਂਸਫਾਰਮ ਵੀ ਖੁੱਲੀ ਜਾਂਦੇ ਆ, ਮੋਟਰਾਂ ਵੀ ਲਈ ਜਾਂਦੀਆਂ, ਕੋਈ ਇੱਥੇ ਪੁੱਛ ਪੜਤਾਲ ਨਹੀਂ ਕਰਦਾ ਕੋਈ ਬਸ।
ਇਨਵੇਟਰ ਲੈ ਗਏ ਆ, ਬੈਟਰੀ ਲੈ ਗਏ ਆ, ਫਿਲਟਰ ਸੀਗੇ ਲੱਗੇ ਦੋਵਾਂ ਸਕੂਲਾਂ 'ਚ, ਉਹ ਲੈ ਗਏ ਆ, ਖਾਣ ਵਾਲਾ ਸਮਾਨ, ਕੂਕਰ ਵੀ ਲੈ ਗਏ ਜੀ, ਸਬਜ਼ੀ ਬਣਾਉਣ ਵਾਲਾ, ਨਿੱਕੇ ਨਿੱਕੇ ਬੱਚਿਆਂ ਦਾ, ਪ੍ਰਾਇਮਰੀ ਵਾਲਿਆਂ ਦਾ।
ਸਾਨੂੰ ਇਸ ਗੱਲ ਦੀ ਸਮਝ ਨਹੀਂ ਵੀ ਇਹ ਚੋਰ ਜਿਹੜੇ ਆ ਚਿੱਟੇ ਵਾਲੇ ਆ, ਇਹ ਕਿਵੇਂ ਚੋਰੀ ਕਰਕੇ ਲਗਾਏ ਨੇ, ਛੱਡੇ ਕੁਛ ਨਹੀਂ ਸਕੂਲ ਦੇ ਵਿੱਚ। ਮੰਨ ਲਓ ਇਹਨਾਂ ਨੇ
ਜਿਹੜੇ ਹਿਸਾਬ ਦੀ ਚੋਰੀ ਹੈ ਫਿਰ ਤਾਂ ਕਈ ਬੰਦੇ ਹੋਣਗੇ।
ਬਹੁਤ ਬਹੁਤ ਜ਼ਿਆਦੇ ਬੰਦੇ ਆ ਜਿਹੜੇ ਹੁਣ ਮੰਨ ਲਓ 25-30 ਕਿਲੋ ਜਾਂ 40 ਕਿਲੋ ਦਾ ਇਨਵੇਟਰ ਆ, ਉਹ ਇੱਕ ਦੋ ਬੰਦਿਆਂ ਦਾ ਚੱਕਣਾ ਤਾਂ ਬਹੁਤ ਔਖਾ, ਜੇ ਕੰਧ ਵੀ ਟਪਾਉਣਾ ਤਾਂ ਉਹ ਵੀ ਬਹੁਤ ਔਖਾ।
ਸਰਕਾਰ ਜਿਵੇਂ ਤੁਸੀਂ ਦੇਖਿਆ ਹੁਣ ਜੇ ਯੁੱਧ ਚਲਾਇਆ ਹੋਇਆ ਨਸ਼ਿਆਂ ਵਿਰੁੱਧ, ਕਹਿੰਦੇ ਕਿ ਨਸ਼ਾ ਬਹੁਤ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਅਸੀਂ 3 ਸਾਲ ਹੋ ਗਏ ਸਾਨੂੰ ਲੱਗਿਆ ਨੂੰ, ਨਸ਼ਾ ਦੀਂਦਾ ਨਹੀਂ ਕਿਤੇ ਹੁਣ।
ਬਹੁਤ ਜ਼ਿਆਦਾ ਨਸ਼ਾ ਜੀ, ਬੇਹੱਦ। ਕਿਸੇ ਪਿੰਡ ਜਾੜੋ ਸੀ ਨਸ਼ਾ ਪੂਰਾ ਵਿਕੀ ਜਾਂਦਾ, ਮੇਰੇ ਪਿੰਡ 'ਚ ਵੀ ਨਸ਼ਾ ਪੂਰਾ ਚੱਲ ਰਿਹਾ। ਉੱਦਾਂ ਵੀ ਸਾਡੇ ਇਸ ਵਿਸ਼ੇ ਦੇ ਪਿੰਡ ਦੇ ਵਿੱਚ ਇਕੱਠ ਹੋਇਆ ਸੱਥ ਦੇ ਵਿੱਚ ਵੀ ਕਮੇਟੀ ਬਣਾਈਏ ਆਪਾਂ ਕਰੀਏ, ਚਿੱਟੇ ਵਾਲੇ ਵੀ ਸੱਦੇ ਗਏ ਸਾਰੇ ਉਸ ਟਾਈਮ 'ਚ। ਉੱਥੇ ਸੱਦ ਕੇ ਵੀ ਗੱਲ ਹੋਈ ਵੀ ਤੁਸੀਂ ਉਹ ਸ਼ਰੇਆਮ ਉਹਨਾਂ ਨੇ ਹਿੱਕ ਠੋਕਰਤੀ, ਅਸੀਂ ਕਰਦੇ ਹਾਂ।
ਅਸੀਂ 2014 ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸੀਗੇ, ਠੀਕ ਹੈ। ਸਾਨੂੰ ਤਾਂ ਹੁਣ ਸ਼ਰਮ ਆਉਣ ਲੱਗ ਗਈ ਬਾਹਰ ਜਾਂਦੇ ਨੂੰ, ਲੋਕੀ ਇਹ ਕਹਿਣ ਲੱਗ ਗਏ ਆ ਵੀ ਤੁਹਾਡੀ ਸਰਕਾਰ ਨੇ ਕੁਝ ਕਰਦੀ ਨਹੀਂ ਪਈ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਨੇ ਕੱਲ ਆਪਣੇ 3 ਸਾਲਾਂ ਦਾ ਕਾਰਜਕਾਲ ਪੇਸ਼ ਕੀਤਾ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ, ਚੋਰੀਆਂ ਡਕੈਤੀਆਂ ਬਹੁਤ ਘਟ ਗਈਆਂ ਨੇ। ਦੂਸਰੇ ਪਾਸੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਜਿਸ ਦੇ ਤਹਿਤ ਲੋਕਾਂ ਦੇ ਘਰ ਢਾਏ ਜਾ ਰਹੇ ਨੇ। ਘਰ ਉਹ ਢਾਏ ਜਾ ਰਹੇ ਨੇ ਜਿਨ੍ਹਾਂ ਦਾ ਨਜਾਇਜ਼ ਕਬਜ਼ਾ। ਨਸ਼ੇ ਵਾਲੇ ਕਿੰਨੇ ਘਟਾਏ ਨੇ ਉਹ ਬਾਅਦ ਦੀ ਗੱਲ ਆ, ਪਰ ਉਸ ਦੇ ਵਿੱਚ ਹਾਲਾਤ ਪੰਜਾਬ ਦੇ ਕੀ ਨੇ, ਕੀ ਵਾਕਈ ਹਾਲਾਤ ਬਦਲੇ ਨੇ ਜਾਂ ਨਹੀਂ। ਅਸੀਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੁਰਜ ਮਸਤਾ ਵਿੱਚ ਖੜੇ ਹਾਂ, ਜਿੱਥੇ ਦੋ ਸਕੂਲ ਨੇ, ਪ੍ਰਾਇਮਰੀ ਸਕੂਲ ਅਤੇ ਦੂਜਾ ਸਕੂਲ ਹੈ, ਉੱਥੇ ਚੋਰੀ ਹੋਈ ਹੈ। ਚੋਰੀ ਵੀ ਇਸ ਪ੍ਰਕਾਰ ਕੇ ਚਮਚਿਆਂ ਤੋਂ ਲੈ ਕੇ ਕੈਮਰਿਆਂ ਦੇ DVR, ਇਨਵਰਟਰਾਂ ਤੱਕ ਚੋਰ ਸਾਰਾ ਕੁਝ ਲੈ ਗਿਆ, ਸਿਲੰਡਰ ਤੱਕ ਲੈ ਗਏ ਆ। ਗੱਲਬਾਤ ਕਰਦੇ ਹਾਂ ਕਿ ਪੂਰੀ ਘਟਨਾ ਕੀ ਵਾਪਰੀ ਹੈ ਤੇ ਇਹ ਜਿਹੜਾ ਪਿੰਡ ਦੇ ਲੋਕਾਂ ਦਾ ਖਦਸ਼ਾ ਹੈ ਕਿ ਇਹ ਵੀ ਨਸ਼ਾ ਕਰਨ ਵਾਲੇ ਜਿਹੜੇ ਹੈਗੇ ਨੇ ਚਿੱਟੇ ਵਾਲੇ ਹੋਣਗੇ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਕੂਲ ਦੇ ਵਿੱਚ ਜਦੋਂ ਆਉਂਦੇ ਨੇ ਇੱਥੋਂ ਦੇ ਅਧਿਆਪਕ ਉਹ ਮੌਜੂਦ ਨੇ।
ਕੀ ਘਟਨਾ ਹੁੰਦੀ ਹੈ ਜੀ ਤੜਕੇ ਜਦੋਂ ਤੁਸੀਂ ਆਉਂਦੇ ਹੋ ਸਵੇਰੇ, ਕੀ ਦੇਖਦੇ ਹੋ ਆ ਕੇ?
ਸਰ, ਜਦੋਂ ਮੈਂ 8:30 ਵਜੇ ਸਕੂਲ ਦੇ ਗੇਟ ਦੇ ਵਿੱਚ ਖੜੀ ਸੀ ਤਾਂ ਬੱਚਿਆਂ ਨੇ ਆ ਕੇ ਮੈਨੂੰ ਕਿਹਾ ਕਿ ਮੈਡਮ ਅੱਜ ਚਾਬੀ ਨਾ ਖੋਲੋ, ਅੰਦਰ ਸਾਰੀਆਂ ਚਾਬੀਆਂ ਨਾਲ ਜਿੰਦਰੇ ਵਗੈਰਾ ਤੋੜੇ ਹੋਏ ਹੈ। ਤੇ ਉਦੋਂ ਪਹਿਲਾਂ ਸਮਝ ਨਹੀਂ ਆਈ, ਕਹਿੰਦੇ ਜੀ ਨਹੀਂ ਸਾਰੇ ਕਟਰ ਨਾਲ ਲੌਕ ਖੋਲ ਦਿੱਤੇ ਗਏ ਹੈ ਤੇ ਚਾਬੀ ਦੀ ਤਾਂ ਲੋੜ ਨਹੀਂ। ਪਰ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਮੇਨ ਗੇਟ ਤੇ ਜਿਹੜੀ ਚਾਬੀ ਮੇਰੇ ਕੋਲ ਸੀ, ਜਿਹੜੇ ਚੋਰ ਹੈ ਉਹ ਬੈਕ ਸਾਈਡ ਤੋਂ ਆਏ ਸੀ। ਹਾਂਜੀ।
ਮਤਲਬ ਮੇਨ ਗੇਟ ਆ ਜਿਹੜਾ ਉਹ ਤਾਂ ਲੌਕ ਹੀ ਸੀਗਾ?
ਹਾਂਜੀ।
ਪਰ ਅੰਦਰੋਂ ਸਾਰੇ ਜਿੰਦੇ ਟੁੱਟੇ ਹੋਏ?
ਸਾਰੇ ਜਿੰਦਰੇ ਭੰਨੇ ਹੋਏ ਸੀ, ਕਟਰ ਨਾਲ ਕੱਟੇ ਹੋਏ ਸੀ। ਤੇ ਅੰਦਰ ਆ ਕੇ ਜਦੋਂ ਅਸੀਂ ਕਮਰਿਆਂ ਦਾ ਜਾਇਜ਼ਾ ਲਿਆ ਤੇ ਇਨਵਰਟਰ, LCD ਤੇ ਕਿਚਨ ਦੇ ਵਿੱਚੋਂ ਸਿਲੰਡਰ ਤੇ ਸਾਰੇ ਲੋਕ ਆ ਜਿਹੜੇ ਤੋੜੇ ਹੋਏ ਸੀ। ਲਾਇਬ੍ਰੇਰੀ ਦੇ ਵਿੱਚ ਖਾ ਪੀ ਕੇ, ਯਾਨੀ ਕਿ ਜੋ ਸਮਾਨ ਸਾਡਾ ਪਿਆ ਹੁੰਦਾ ਉਹ ਚੋਰਾਂ ਨੇ ਚੰਗੀ ਤਰ੍ਹਾਂ ਖਾਧਾ ਤੇ ਫੇਰ ਗਏ ਆ। ਸਾਰਾ ਖਲਾਰਾ ਪਾਇਆ ਹੋਇਆ ਸੀ।
ਖਾ ਪੀ ਕੇ ਫੇਰ ਸਮਾਨ ਲੈ ਗਏ?
ਹਾਂਜੀ, ਸਾਰੀਆਂ ਅਲਮਾਰੀਆਂ ਖੁੱਲੀਆਂ ਹੋਈਆਂ ਸੀ।
ਇਹ ਮਤਲਬ ਤੁਹਾਨੂੰ ਫੇਰ ਪਤਾ ਲੱਗਿਆ ਕਿ ਜਿਹੜਾ ਸਮਾਨ ਹੈ ਇੱਥੋਂ ਚੋਰੀ ਹੋ ਗਿਆ ਸਾਰਾ?
ਹਾਂਜੀ।
ਠੀਕ ਹੈ। ਤੁਸੀਂ ਇੱਥੇ ਕੰਮ ਕਰਦੇ ਹੋ ਜੀ?
ਹਾਂਜੀ, ਮੈਂ ਜਦੋਂ ਜੀ ਤੜਕੇ ਆਈ ਹਾਂ ਨਾ ਤੇ ਇੱਥੇ ਬੱਚੇ ਇਕੱਠੇ ਹੋਏ ਖੜੇ ਸੀ। ਮੈਂ ਕਿਹਾ ਕੀ ਹੋਇਆ ਬੱਚਿਆਂ ਨੂੰ? ਕਿਹਾ ਬੱਚੇ ਕਹਿੰਦੇ ਆਪਣੇ ਵੀ ਬਾਹਰ ਖੁੱਲੇ ਆ। ਮੈਂ ਆ ਕੇ ਵੇਖਿਆ ਤੇ ਲੋਕ ਟੁੱਟੇ ਸੀ। ਬੱਚਿਆਂ ਨੂੰ ਮੈਂ ਕਿਹਾ ਦੂਰ ਹੋ ਜਾਓ, ਤੁਸੀਂ ਵੀ ਹੱਥ ਨਾ ਲਾਓ, ਆਪਾਂ ਮੈਡਮਾਂ ਨੂੰ ਆ ਜਾਣ ਦਿਓ। ਉਦੋਂ ਨੂੰ ਮੈਡਮ ਆ ਗਈ ਤੇ ਉਦੋਂ ਫਿਰ ਸਾਰੇ ਭੈਣ ਭਰਾ ਵੀ ਇਕੱਠੇ ਹੋ ਗਏ, ਸਾਰੇ ਪਿੰਡ ਵਾਲੇ।
ਜੀ।
ਬਸ ਆਹ ਕੁਛ ਹੋਇਆ ਜੀ। ਤੇ ਬਾਹਰ ਸਾਰੇ ਲੋਕ ਖੁੱਲੇ ਸੀ, ਸਾਰਾ ਸਮਾਨ ਸਮੂਨ ਖਿਲਾਰਿਆ ਪਿਆ ਸੀ।
ਕੈਮਰੇ ਤੱਕ ਤੋੜੇ ਗਏ ਆ ਜੀ, ਕੈਮਰੇ ਵੀ ਟੁੱਟੇ ਹੋਏ ਆ ਜੀ।
ਫਿਰ ਕੈਮਰੇ ਲੱਗੇ ਹੋਏ ਸੀ ਤੁਹਾਡੇ?
ਹਾਂਜੀ, DVR ਸਾਰਾ ਉਹਨਾਂ ਨੇ ਬਾਕਸ ਜਿਹੜਾ ਛਾਨਬੀਨ ਕੀਤੀ ਗਈ ਹੈ।
ਨਾਲ ਲੈ ਕੇ DVR?
ਨਹੀਂ, ਉਹ ਸ਼ਾਇਦ ਉਹਨਾਂ ਕੋਲ ਇੱਥੇ ਰਹਿ ਗਿਆ।
ਇੱਥੇ ਰਹਿ ਗਿਆ।
ਹਾਂਜੀ, ਪ੍ਰਾਇਮਰੀ ਵਾਲਾ ਲੈ ਗਏ ਆ, ਮਿਡਲ ਵਾਲਾ ਛੱਡ ਗਏ ਆ।
ਠੀਕ ਹੈ, ਮਤਲਬ ਜਿਹੜੀ ਉਹ ਕੈਮਰੇ ਦੀ ਜਿਵੇਂ ਤਾਰਾਂ ਹੀ ਵੱਢ ਕੇ ਗਏ ਨੇ ਉਹ ਵੱਢ?
ਹਾਂਜੀ, ਕਨੈਕਸ਼ਨ ਸਾਰੇ ਕੱਟੇ ਗਏ ਪਹਿਲਾਂ।
ਤੇ ਅੱਛਾ, ਕਿਵੇਂ ਦੇਖਦੇ ਹੋ ਬਾਪੂ ਜੀ, ਜੇ ਇਸ ਤਰ੍ਹਾਂ ਪਹਿਲਾਂ ਕਦੇ ਚੋਰੀ ਹੋਈ ਹੈ ਪਿੰਡ ਦੇ ਵਿੱਚ, ਸਕੂਲ ਦੇ ਵਿੱਚ?
ਇਸ ਤਰ੍ਹਾਂ ਨਹੀਂ ਹੋਈ ਜੀ ਕਦੇ ਚੋਰੀ, ਕੋਈ ਚੋਰੀ ਨਹੀਂ ਹੋਈ ਇੱਥੇ ਸਕੂਲ 'ਚ ਜਦੋਂ ਦਾ ਸਕੂਲ ਬਣਿਆ ਹੈ।
ਠੀਕ ਹੈ।
ਇਹ ਪਹਿਲੀ ਵਾਰ ਹੈ ਵੀ ਪਹਿਲਾਂ ਸਾਡੇ ਆਂਗਣਵਾੜੀ 'ਚ ਇੱਕ ਸਿਲੰਡਰ ਚੱਕਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਕੋਈ ਸਕੂਲ 'ਚ ਚੋਰੀ ਨਹੀਂ ਹੋਈ, ਕੋਈ ਅਮਨ ਅਮਾਨ ਸੀ ਇੱਥੇ।
ਜੀ,
ਪਰ ਹੁਣ ਜਿਹੜਾ ਇੰਨਾ ਨਸ਼ਾ ਵਧਿਆ ਨਾ, ਸ਼ਰੇਆਮ ਸਾਡੇ ਪਿੰਡ ਵਿਕਦਾ।
ਵਿਕਦਾ
ਸ਼ਰੇਆਮ, ਕੋਈ ਰੋਕ ਟੋਕ ਨਹੀਂ ਗੀ।
ਕੀ ਕੀ ਮਿਲਦਾ?
ਚਿੱਟਾ ਵਿਕਦਾ, ਹੋਰ ਕੀ ਵਿਕਦਾ?
ਚਿੱਟਾ ਸ਼ਰੇਆਮ ਮਿਲਦਾ?
ਸ਼ਰੇਆਮ।
ਰੋਕਿਆ ਰੋਕ ਰੁਕ ਹੈ ਨਹੀਂ ਕਿਸੇ?
ਕੋਈ ਰੋਕ ਨਹੀਂ ਕਿਸੇ।
ਡਰ ਪਾਇਆ ਕਿਸੇ ਦਾ?
ਕੋਈ ਡਰ ਭੈ ਨਹੀਂ, ਗਾਲਾਂ ਕੱਢਦੇ ਸੀ ਉਹ ਤੇ ਫੜਾ ਲਓ ਜਿਹਨੂੰ ਫੜਾਉਣੇ, ਕਰ ਲਓ ਸਾਡੇ ਚਲੋ ਕਰਨਾ।
ਐਂ ਕਹਿੰਦੇ ਆ।
ਹਾਂ।
ਜਿਵੇਂ ਆ ਮਤਲਬ ਚੋਰੀ ਹੋਈ ਹੈ, ਜਿੰਦੇ ਵੱਢ ਕੇ ਸਾਰਾ ਕੁਝ ਅਰਲਾਂ ਤੋਂ ਤੋੜ ਕੇ ਕੀਤੀ ਚੋਰੀ, ਇਹ ਫਿਰ ਉਹੀ ਹੋਣਗੇ ਲੱਗਦਾ?
ਇਹ ਤਾਂ ਹੁਣ ਕੀ ਪਤਾ ਜੀ ਕੌਣ ਹੋਣਗੇ, ਪਰ ਜਿਹੜੀ ਗੱਲ ਆ ਵੀ ਇਹ ਨਸ਼ੇ ਤੋਂ ਬਿਨਾਂ ਕਰ ਨਹੀਂ ਸਕਦਾ ਕੋਈ ਹੋਰ।
ਬਿਲਕੁਲ।
ਨਸ਼ੇ ਵਾਲਾ ਬੰਦਾ ਹੀ ਇੰਨਾ ਨੂੰ ਧੜਕ ਹੋ ਕੇ ਕਰੂਗਾ ਕੰਮ, ਦੂਜਾ ਬੰਦਾ ਨਹੀਂ ਕਰ ਸਕਦਾ। ਚੋਰ ਜੇ ਆਮ ਚੋਰ ਹੋਵੇ ਤੇ ਥੋੜੀ ਬਹੁਤੀ ਚੀਜ਼ ਲੈ ਕੇ ਭੱਜੂਗਾ ਉਹ। ਉਹ ਤਾਂ ਆਰਾਮ ਨਾਲ ਬਹਿ ਕੇ ਖਾ ਪੀ ਕੇ ਇੱਥੋਂ ਗਏ ਆ।
ਸਾਰਾ ਕੁਝ ਲੈ ਗਏ, ਸਿਲੰਡਰ
ਸਾਰਾ ਕੁਝ, ਕੁਝ ਵੀ ਨਹੀਂ ਛੱਡਿਆ ਜੀ, ਜਿਹੜਾ ਉਹਨਾਂ ਦੇ ਹੱਥ ਲੱਗਿਆ ਉਹ ਲੈ ਗਿਆ ਉਹਦਾ।
ਠੀਕ ਹੈ। ਬਾਈ, ਕਿਵੇਂ ਦੇਖਦੇ ਹੋ ਜਿਹੜੀਆਂ ਚੋਰੀਆਂ, ਮੰਨ ਲਓ ਚੋਰੀ ਹੁੰਦੀ ਆ, ਅਕਸਰ ਆਪਾਂ ਦੇਖਦੇ ਹਾਂ ਕੋਈ ਇੱਕ ਅੱਧਾ ਸਮਾਨ ਚੱਕ ਲਿਆ, ਪਰ ਇਹ ਤਾਂ ਕੱਲਾ ਕੱਲਾ ਕਮਰਾ ਜਿਵੇਂ ਤੁਸੀਂ ਆਖਿਆ ਕਿ ਤੋੜਿਆ ਹੋਇਆ ਸੀਗਾ, ਸਮਾਨ ਸਾਰਾ ਗਾਇਬ ਸੀਗਾ ਇੱਥੇ।
ਇਹ ਤਾਂ ਬਾਈ ਜੀ 10 ਕੁ ਜਾਣੇ ਆ ਸਾਡੇ ਪਿੰਡ ਚਿੱਟੇ ਵਾਲੇ ਜਿਹੜੇ, ਤੇ ਉਹ ਸਾਰੀ ਦਿਹਾੜੀ ਮੋਟਰਸਾਈਕਲਾਂ ਤੇ ਗਾਹ ਪਾਉਂਦੇ ਫਿਰਦੇ ਆ, ਇੱਥੇ ਕੋਈ ਰੋਕ ਟੋਕ ਨਹੀਂ ਉਹਨਾਂ ਨੂੰ ਕਿਸੇ ਵੀ ਕਿਸਮ ਦੀ। ਤੇ ਇਹ ਉਹਨਾਂ ਦੀ ਕਾਰਵਾਈ ਹੋ ਸਕਦੀ ਚਿੱਟੇ ਵਾਲਿਆਂ ਦੀ, ਹੋਰ ਤਾਂ ਦੂਜਾ ਬੰਦਾ ਤਾਂ ਛੇਤੀ ਕਰਦਾ ਹੀ ਨਹੀਂ ਇਹੋ ਜਿਹਾ ਕੁਛ। 9:30 ਵਜੇ ਤੋਂ ਬਾਅਦ ਸ਼ਾਮ ਨੂੰ ਸੜਕਾਂ ਤੇ ਨਿਕਲਣਾ ਔਖਾ ਹੋ ਜਾਂਦਾ ਜੇ ਕਿਸੇ ਨੇ ਬਾਹਰ ਅੰਦਰ ਵੀ ਜਾਣਾ ਨਾ।
ਠੀਕ ਹੈ।
ਉਹ ਸਾਰੇ ਇੱਧਰ ਵੀ ਫਿਰਦੇ ਹੁੰਦੇ ਝੋਟੀ ਵਾਲੇ ਦੇ ਰਾਹ ਤੇ, ਉੱਧਰੋਂ ਮਚਾਕੀ ਵਾਲਾ ਰਾਹ ਤੇ, ਟਰਾਂਸਫਾਰਮ ਖੁੱਲ ਗਏ ਕਦੇ ਕਦੇ, ਕਿਸੇ ਦੀਆਂ ਮੋਟਰਾਂ ਲੈ ਗਈਆਂ, ਕਦੇ ਹਾਂ, ਟਰਾਂਸਫਾਰਮ ਵੀ ਖੁੱਲੀ ਜਾਂਦੇ ਆ, ਮੋਟਰਾਂ ਵੀ ਲਈ ਜਾਂਦੀਆਂ, ਕੋਈ ਇੱਥੇ ਪੁੱਛ ਪੜਤਾਲ ਨਹੀਂ ਕਰਦਾ ਕੋਈ, ਬਸ ਨੇਰ ਕਰਦੀ ਮੱਚੀ ਪਈ ਹੈ ਜਮਾਂ ਨਾ।
ਟਰਾਂਸਫਾਰਮਰ ਚੋਰੀ ਹੋਏ।
ਹਾਂ, ਤੇ ਉਹਨਾਂ ਨਾਲ ਗੱਲ ਪੈਂਦੇ ਜੇ ਚਿੱਟੇ ਵਾਲਿਆਂ ਨੂੰ ਰੋਕਦਾ ਵੀ ਹੈ ਕੋਈ ਤਾਂ ਨਾ, ਉਹ ਤਾਂ ਕਹਿੰਦੇ ਵੀ ਕਰਾਂਗੇ ਅਸੀਂ, ਕਰਾਂਗੇ ਇਹ ਕੰਮ, ਹਾਂ ਹਟਾ ਲਓ ਜੀ ਤੋਂ ਹਟਾਈਦਾ।
ਕੀ ਮਤਲਬ? ਅੱਛਾ, ਇਹ ਕਹਿੰਦੇ ਕਰਾਂਗੇ। ਨਸ਼ਾ ਕਰਦੇ ਕਿ ਵੇਚਦੇ ਵੀ ਆ?
ਕਰਦੇ ਵੀ ਆ, ਵੇਚਦੇ ਵੀ, ਸਾਰਾ ਕੁਝ ਹੀ ਕਰਦੇ ਆ ਉਹ ਨਾ।
ਸਾਰਾ ਕੁਝ ਹੀ ਹੈ।
ਹਾਂ, ਆਲ ਰਾਊਂਡਰ ਹੀ ਆ ਸਾਰੇ ਕਹੇ ਦੇ ਉਹ ਤਾਂ।
ਇਹ ਫਿਰ ਉਹੀ ਹੋਣਗੇ ਤੁਹਾਨੂੰ ਲੱਗਦਾ, ਕਿਉਂਕਿ ਉਹਨੇ ਪੂਰਤੀ ਤਾਂ ਉੱਥੇ ਕਰਨੀ ਹੈ ਫਿਰ,
ਇਹੀ ਹੋ ਸਕਦਾ, ਹੋਰ ਕੀ ਕਹਿ ਸਕਦਾ, ਪੱਕਾ ਤਾਂ ਨਹੀਂ ਹੁਣ ਕਹਿ ਸਕਦੇ ਵੀ ਇਹੀ ਆ, ਪਰ ਕਾਰਵਾਈ ਉਹਨਾਂ ਦੇ ਨਾਲ ਦੇ ਹੋਣਗੇ ਜਾਂ ਹੋਏ ਤਾਂ।
ਕਿਉਂਕਿ ਅਕਸਰ ਕਹਿੰਦੇ ਵੀ ਚਿੱਟੇ ਦੀ ਪੂਰਤੀ ਚੋਰੀ ਨਾਲ ਹੀ ਹੁੰਦੀ ਹੈ।
ਹਾਂ, ਚੋਰੀ ਨਾ ਚੋਰੀ ਨਾ। ਹਾਂ, ਜਦੋਂ ਆਪਦੇ ਘਰ ਦੀ ਕਰ
ਇਹ ਹਾਲਾਤ ਹੈ ਬਾਈ।
ਬਹੁਤ ਜ਼ਿਆਦਾ ਜੀ, ਮੇਰਾ ਗਲਾ ਖਰਾਬ ਆ ਜੀ।
ਸਕਦੇ ਆ।
ਗਲਾ ਖਰਾਬ, ਕੋਈ ਗੱਲ ਨਹੀਂ, ਗਲੇ ਖਰਾਬ ਹੋਣਾ ਦੱਸ ਦਿਓ। ਪਰ ਟਰਾਂਸਫਾਰਮ ਕਿੰਨਾ ਚੋਰੀ ਹੋਇਆ?
ਟਰਾਂਸਫਾਰਮ ਇੱਧਰੋਂ ਮਚਾਕੀ ਵਾਲੇ ਰਾਹ ਤੋਂ ਹੋਇਆ, ਤਿੰਨਾਂ ਚਾਰਾਂ ਘਰਾਂ ਦੇ ਹੋਏ ਆ ਜੀ।
ਤਿੰਨ ਚਾਰ ਘਰਾਂ ਦੇ ਹੋਏ ਆ।
ਹਾਂ, ਪੂਰਾ ਵੈਲਡਿੰਗ ਕਰੇ ਹੋਏ ਸੀਗੇ, ਪੂਰੇ ਫਿੱਟ ਕੀਤੇ ਹੋਏ ਸੀ। ਉਹਨਾਂ ਨੇ ਗ੍ਰੈਂਡਰ ਨਾਲ ਵੱਢੇ, ਵੱਢ ਕੇ ਬਿਲਕੁਲ ਹਥਿਆਰ ਸੀ ਉਹਨਾਂ ਕੋਲੇ ਬਾਹਰ ਵੱਢ ਵੁੱਢ ਕੇ ਸਭ ਕੁਝ ਲੈ ਗਏ ਵਿੱਚੋਂ ਕੱਢ ਟੂਲ ਪੂਰੇ ਹੀ।
ਠੀਕ ਹੈ। ਟੂਲ ਵੀ ਨਾਲ ਰੱਖਦੇ ਸਾਰੇ ਮਤਲਬ।
ਮੋਟਰ ਨੂੰ ਵੀ ਪਏ ਸੀ, ਪਰ ਮੋਟਰ ਉਹਨਾਂ ਤੋਂ ਖੁੱਲ੍ਹੀ ਨਹੀਂ ਗਈ।
ਠੀਕ ਹੈ। ਅੱਛਾ, ਜਿਵੇਂ ਇੱਕ ਚੀਜ਼ ਹੋਰ ਕਹਿੰਦੇ ਕਿ ਇੰਨਾ ਸਮਾਨ ਭਾਰੀ ਹੈ, ਜਿਵੇਂ ਇਨਵਰਟਰ ਦਾ ਬੈਟਰਾ ਹੁੰਦਾ 25-30 ਕਿਲੋ ਦਾ ਹੁੰਦਾ, ਸਿਲੰਡਰ ਹੁੰਦਾ 20-25 ਕਿਲੋ ਦਾ ਹੁੰਦਾ, ਤੇ ਨਾਲ ਜਿਵੇਂ ਬਾਈ ਕਹੀ ਜਾਂਦਾ ਵੀ ਟਰਾਂਸਫਾਰਮ ਲੈ ਕੇ ਉਹ ਵੀ ਬਹੁਤ ਭਾਰੇ ਹੁੰਦੇ ਆ, ਫਿਰ ਇਹ ਕਿਵੇਂ ਲੈ ਜਾਂਦੇ ਆ ਬਾਈ?
ਉਹ ਉਹਨਾਂ ਕੋਲ ਸਾਧਨ ਉਹ ਜਿਹੇ ਹੈਗੇ ਰੱਖੇ ਵੀ ਨਾਲ ਵੀ ਕਿਰਾਏ ਤੇ ਲੈ ਲਿਆ ਕੋਈ, ਜਾਂ ਜਿਵੇਂ ਆਪਦਾ ਕੋਈ ਹੋਊਗਾ ਉਹ ਜਿਹਾ ਚੋਰ ਭਾਈ ਹੋਰ ਰਲਿਆ ਹੁੰਦਾ ਨਾਲ ਉਹਨਾਂ ਦੇ, ਹੈਂ ਕੰਮ ਹੀ ਉਹ ਕਰਨੇ ਆ।
ਮੇਰੇ ਕੰਮ ਹੀ ਉਹ ਸੰਦ ਤਾਂ ਹੋਣਗੇ ਫਿਰ।
ਟਰਾਂਸਫਾਰਮ ਦੇ ਵਿੱਚੋਂ ਨਾ
ਹੁਣ ਗ੍ਰਾਈਂਡਰ ਨਾਲ ਕੱਟੇ।
ਸਾਰਾ ਟਰਾਂਸਫਾਰਮਰ ਇਕੱਲਾ ਤਾਂਬਾ ਕੱਢ ਕੇ ਲੈ ਜਾਂਦੇ ਜੀ, ਤਾਂਬਾ ਲੈ ਜਾਂਦੇ ਕੱਢ ਕੇ ਟਰਾਂਸਫਾਰਮ ਸਾਰਾ, ਉਹ
ਤਾਂਬਾ ਲੈ ਜਾਂਦੇ ਕੱਢ ਕੇ। ਠੀਕ ਹੈ
ਵਿੱਚ ਰੋਲ ਹੁੰਦੇ ਉਹਦੇ ਟਰਾਂਸਫਾਰਮ ਦੇ,
ਖੋਖਾ ਉੱਥੇ ਸੱਟ ਜਾਂਦੇ ਜੀ।
ਜੀ ਜੀ। ਹਾਂ,
ਤੇ ਉਹ ਟਰਾਂਸਫਾਰਮ ਦੇ ਵਿੱਚੋਂ ਰੋਲ ਕੱਢ ਕੇ ਲੈ ਜਾਂਦੇ, ਸਾਰਾ ਨਹੀਂ ਚੱਕਦੇ ਗੇ।
ਵਿਕਣ ਵਾਲੀ ਚੀਜ਼ ਲੈ ਜਾਂਦੇ ਜਿਹੜੀ ਪਤਾ।
ਹਾਂ ਹਾਂ, ਇਹ ਤਾਂਬੇ ਦੀ ਚੀਜ਼ ਹੁੰਦੀ ਉਹ ਲੈ ਜਾਂਦੇ, ਲੋਹੇ ਵਾਲੀ ਨਹੀਂ ਚੱਕਦੇ।
ਜਿਵੇਂ ਸਕੂਲ ਦੇ ਵਿੱਚ ਵੀ ਦੇਖਿਆ ਜੀ, ਜਿਹੜੀ ਜਿਹੜੀ ਚੀਜ਼ ਕੰਮ ਦੀ ਲੱਗੀ ਉਹ ਉਹ ਲੈ ਗਏ, ਬਾਕੀ ਛੱਡ ਗਏ ਸਾਰਾ ਕੁਝ।
ਕੰਮ ਦੀ ਲਿਜਾਣੀ ਉਹਨਾਂ ਨੇ, ਬਾਕੀ ਕੀ ਕਰਨੀ ਉਹਨਾਂ ਨੇ? ਪੱਖੇ ਰਹਿ ਗਏ, ਉਹਨਾਂ ਦੀ ਨਿਗਾਹ ਨਹੀਂ ਪੈਣੀ, ਇਹ ਵੀ ਲੈ ਜਾਂਦੇ। ਇੱਕ ਤਾਂ ਲੈ ਗਏ ਲਾ ਕੇ, ਇਨਵੇਟਰ ਲੈ ਗਏ ਆ, ਬੈਟਰੀ ਲੈ ਗਏ ਆ, ਫਿਲਟਰ ਸੀਗੇ ਲੱਗੇ ਦੋਵਾਂ ਸਕੂਲਾਂ 'ਚ, ਉਹ ਲੈ ਗਏ ਆ, ਸਾਰਾ ਕੁਝ ਲੈ ਗਏ ਆ।
ਇੱਕ ਪੱਖਾ ਵੀ ਲੈ ਗਏ।
ਖਾਣ ਵਾਲਾ ਸਮਾਨ, ਕੁੱਕਰ ਵੀ ਲੈ ਗਏ ਜੀ, ਸਬਜ਼ੀ ਬਣਾਉਣ ਵਾਲਾ, ਨਿੱਕੇ ਨਿੱਕੇ ਬੱਚਿਆਂ ਦਾ, ਪ੍ਰਾਇਮਰੀ ਵਾਲਿਆਂ ਦਾ।
ਕੁੱਕਰ ਵੀ ਲੈ ਗਏ ਤੇ
ਉਹ ਕਿਸੇ ਦੇ ਨਹੀਂ ਹੋਣਾ ਘਰੇ, ਸਾਰ ਲੈਣਗੇ ਆਪਦਾ। ਇਨਵੇਟਰ ਵੀ ਹਾਂ
ਉਹ ਤਾਂ ਘਰੋਂ ਵੇਚ ਦਿੰਦੇ ਆ।
ਬਸ ਯਾਦ ਆ ਗਿਆ ਹੋਣਾ ਵੇਖ ਕੇ ਹਨਾ।
ਵੀ ਚਾਹੀਦਾ ਹੋਣਾ ਜੀ, ਗਰਮੀ ਆਉਂਦੀ ਜਾਂਦੀ, ਅੱਗੇ ਜ਼ਰੂਰਤ ਹੋਊਗੀ।
ਹਾਂ।
ਆਹਦੇ ਹੋਣਾ ਚੱਲ ਊਂ ਤਾਂ ਮਹਿੰਗਾ ਮਿਲਦਾ, ਚਲੋ ਚੋਰੀ ਕਰ ਲੈਣਾ, ਸਸਤਾ ਮਿਲ ਜੂਗਾ, ਭਾਲ ਲਿਆ, ਲੈ ਗਏ ਆ ਲੁੱਟ ਕੇ।
ਅੱਛਾ ਬਾਪੂ ਜੀ, ਕੋਈ ਮਤਲਬ ਨਿਸ਼ਾਨੀ ਕੋਈ ਵਗੈਰਾ, ਜਿਵੇਂ ਕੈਮਰੇ ਲੱਗੇ ਆ, DVR ਇੱਕ ਹੈਗਾ, ਉਹਦੇ ਵਿੱਚੋਂ ਕੋਈ ਰਿਕਾਰਡਿੰਗ ਵਗੈਰਾ ਜਾਂ ਆਸੇ ਪਾਸੇ ਕਿਸੇ ਦੇ ਘਰ ਦੇ ਕੈਮਰੇ ਲੱਗੇ, ਕੋਈ ਮਿਲਿਆ ਤੁਹਾਨੂੰ ਸਬੂਤ ਕੀ ਉਹਦਾ?
ਨਹੀਂ, ਕੁਛ ਨਹੀਂ ਮਿਲਿਆ। ਇੱਥੇ ਆ ਮੁੰਡੇ ਦੇ ਮੈਂਬਰ ਦੇ ਘਰੇ ਵੀ ਕੈਮਰਾ ਲੱਗਿਆ ਸੀ, ਉਹ ਵੀ ਚੈੱਕ ਕਰਿਆ, ਉਹਦੇ ਵਿੱਚ ਇੱਧਰਲੇ ਪਾਸੇ ਆ ਰਸਤਾ ਜਾਂਦਾ ਨਹੀਂ ਆਏ।
ਜੀ
ਉਹ ਅਗਲੇ ਪਾਸੇ ਵੀ ਮੁੰਡੇ ਦਾ ਕੈਮਰਾ ਲੱਗਿਆ, ਉਧਰ ਚੈੱਕ ਕਰਿਆ ਸੀ, ਇੱਧਰੋਂ ਨਹੀਂ ਆਏ। ਹੁਣ ਜਿਹੜੀ ਆਹ ਸਾਈਡ ਰਹਿੰਦੀ ਆ ਚੜ੍ਹਦੇ ਵਾਲੇ ਪਾਸੇ ਦੀ, ਇਹਦੇ ਵਿੱਚ ਕੋਈ ਕੈਮਰਾ ਹੈ ਨਹੀਂ ਇੱਧਰ।
ਜੀ
ਸਾਨੂੰ ਨਹੀਂ ਦਿਸ ਰਿਹਾ ਵੀ ਇੱਧਰੋਂ ਕਿਸੇ ਪਾਸੇ ਵੀ। ਅਸੀਂ ਮੰਨ ਲਓ 11 ਵਜੇ ਤੋਂ ਲੈ ਕੇ ਤੜਕੇ 4 ਵਜੇ ਤੱਕ ਕੈਮਰੇ ਚੈੱਕ ਕਰ ਲਏ, ਉਹ 'ਚ ਗੱਡੀ ਕੋਈ ਨਹੀਂ ਉਹਨਾਂ ਕੈਮਰੇ 'ਚ ਆਉਂਦੀ ਗੀ ਜਾਂ ਕੋਈ ਬੰਦਾ ਸਾਨੂੰ ਨਜ਼ਰ ਨਹੀਂ ਆ ਰਿਹਾ ਉਹਦੇ ਵਿੱਚ।
ਜੀ
ਇਹ ਪਿਛਲੇ ਪਾਸੇ ਦੀ ਆਏ ਆ, ਪਿਛਲੇ ਪਾਸੇ ਦੀ ਇਹਨਾਂ ਜੇ ਕੋਈ ਕਾਰਵਾਈ ਕਰੀ ਆ, ਮੰਨ ਲਓ ਵੀ ਬੱਚੇ ਜਦੋਂ ਆਏ ਆ ਤੜਕੇ ਆਉਣ ਸਾਰ ਉਹਨਾਂ ਨੇ ਪਹਿਲੇ ਸਕੂਲ 'ਚ ਗਏ ਆ, ਇਹਦੇ 'ਚ ਬਾਅਦ 'ਚ ਆਏ ਆ। ਉਹ ਸਕੂਲ ਦੇ ਵਿੱਚ ਮੰਨ ਲਓ ਇਹ ਗੱਡੀ ਮੈਡਮ ਲਿਆ ਕੇ ਉੱਥੇ ਰੋਕਤੀ ਆ, ਇੱਥੇ ਹੀ ਨੰਬਰਦਾਰ ਦਾ ਮੁੰਡਾ ਇੱਥੇ ਮੌਕੇ 'ਤੇ ਆਇਆ, ਉਹਨੂੰ ਉਹਨੇ ਰੋਕਿਆ। ਉਹਨੇ ਜੋ ਰੋਕਿਆ ਉਹਨੂੰ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਚੋਰੀ ਹੋ ਗਈ।
ਜੀ।
ਉਹ ਭੱਜਿਆ ਗਿਆ ਮੇਰੇ ਕੋਲੇ, ਮੈਨੂੰ ਮੈਂ ਸਰਪੰਚ ਸਾਹਿਬ ਨੂੰ ਬਹਾ ਕੇ ਲਿਆ, ਹੁਣ ਮੈਨੂੰ ਬਹਾ ਕੇ ਲਿਆਇਆ ਉੱਥੋਂ।
ਉੱਥੋਂ ਭਾਗ ਲਿਆ ਕਰੇ, ਅਸੀਂ 2 ਮਿੰਟਾਂ 'ਚ ਇੱਥੇ ਆ ਗਏ ਹਾਂ। ਉੱਥੇ ਆ ਕੇ ਵੇਖਿਆ, ਉਹ ਗੁਰਪ੍ਰੀਤ ਕੁੜੀ ਮੈਡਮ ਸੀਗੀ ਉਸ ਪ੍ਰਾਇਮਰੀ ਸਕੂਲ ਦੀ, ਉਹਦੇ ਵਿੱਚ ਸਾਰਾ ਕੁਝ ਹੀ ਮੈਂ ਚੈੱਕ ਵੀ ਕਰਿਆ, ਮੈਂ ਵੀਡੀਓ ਬਣਾਈ। ਕਟਰ ਦੇ ਨਾਲ ਇਹਨਾਂ ਨੇ ਜਿਹੜੇ ਕਬਜ਼ੇ ਉਹ ਵੱਢੇ ਆ ਕਟਰ ਦੇ ਨਾਲ।
ਜੀ,
ਜਿਹੜਾ ਉੱਥੇ ਇੱਕ ਸਮਾਨ ਖਾਣ ਪੀਣ ਵਾਲਾ ਪਿਆ ਸੀ, ਅਲਮਾਰੀ ਸੀ, ਕਾਗਜ਼ ਸੀ, ਸਾਰੇ ਖਿਲਾਰੇ ਪਏ ਮੇਜ਼ ਤੇ। ਮੈਂ ਵੀਡੀਓ ਬਣਾਈ ਵੀ ਹੈ ਬਕਾਇਦਾ ਉਸ ਟਾਈਮ ਦੇ ਵਿੱਚ। ਫਿਰ ਅਸੀਂ ਜਿਹੜੇ ਦੂਜੇ ਪਾਸੇ ਆਏ ਆ, ਨਲਕੇ ਵਾਲੀ ਮੋਟਰ ਬਚ ਗਈ, ਉੱਥੇ ਸਿਲੰਡਰ ਰਸੋਈ ਦੇ ਵਿੱਚੋਂ ਸਮਾਨ ਜਿਹੜਾ ਹੋਰ ਵੀ ਸੀ ਸਾਰਾ ਕੁਝ ਉਹ ਚੱਕ ਕੇ ਲੈ ਗਏ। ਖਾਣ ਪੀਣ ਵਾਲੀ ਚੀਜ਼ ਵੀ ਉੱਥੇ ਜਿਹੜੀ ਕੋਈ ਮੋਟੀ ਚੀਜ਼ ਪਈ ਸੀ ਸਾਰੀ ਉਹ ਲੈ ਗਏ ਆ। ਪਰ ਉਹ ਚੱਕ ਕੇ ਕਿੱਥੋਂ ਦੀ ਲਗਾਏ ਆ, ਉਹ ਸਾਨੂੰ ਉਹਦੀ ਨਿਸ਼ਾਨੀ ਅਜੇ ਕੋਈ ਨਹੀਂ ਮਿਲ ਰਹੀ ਵੀ ਕਿਹੜੇ ਪਾਸੇ, ਉਹ ਨਹੀਂ ਪਤਾ ਵੀ ਕਿੱਥੋਂ ਦੀ। ਚਾਰ ਚੁਫੇਰੇ ਰਾਉਂਡ ਵੀ ਲਾ ਲਿਆ, ਕਿੱਥੇ ਆ ਕੋਈ ਪੈੜ, ਕੋਈ ਖੋਰਾ, ਕੋਈ ਕੁਛ ਆਵੇ। ਸਾਨੂੰ ਇਸ ਗੱਲ ਦੀ ਸਮਝ ਨਹੀਂ ਵੀ ਇਹ ਚੋਰ ਜਿਹੜੇ ਆ ਚਿੱਟੇ ਵਾਲੇ ਆ, ਇਹ ਕਿਵੇਂ ਚੋਰੀ ਕਰਕੇ ਲਗਾਏ ਨੇ, ਛੱਡੇ ਕੁਛ ਨਹੀਂ ਸਕੂਲ ਦੇ ਵਿੱਚ। ਮੰਨ ਲਓ ਇਹਨਾਂ ਨੇ
ਜਿਹੜੇ ਹਿਸਾਬ ਦੀ ਚੋਰੀ ਹੈ ਤਾਂ ਕਈ ਬੰਦੇ ਹੋਣਗੇ,
ਬਹੁਤ ਬਹੁਤ ਜ਼ਿਆਦੇ ਬੰਦੇ ਆ ਜਿਹੜੇ ਹੁਣ ਮੰਨ ਲਓ 25-30 ਕਿਲੋ ਜਾਂ 40 ਕਿਲੋ ਦਾ ਇਨਵੇਟਰ ਆ, ਉਹ ਇੱਕ ਦੋ ਬੰਦਿਆਂ ਦਾ ਚੱਕਣਾ ਤਾਂ ਬਹੁਤ ਔਖਾ, ਜੇ ਕੰਧ ਵੀ ਟਪਾਉਣਾ ਤਾਂ ਉਹ ਵੀ ਬਹੁਤ ਔਖਾ। ਮੇਰੇ ਪਿੰਡ ਦੇ ਵਿੱਚ ਮੰਨ ਲਓ ਕਾਲਾ ਸਿੰਘ ਦਾ ਗੁਰਬਖਸ਼ ਸਿੰਘ, ਉਹਨਾਂ ਦੇ 2 ਟਰਾਂਸਫਾਰਮ ਚੱਕ ਦਰਾ ਤੋਂ ਚੋਰੀ ਹੋਏ ਆ। ਉਹਨਾਂ ਦੇ ਚੋਰੀ ਹੋਏ ਟਰਾਂਸਫਾਰਮ ਸੀ, ਸਾਰਾ ਮੌਕਾ ਵੇਖੋ, ਜੋ ਤਾਂਬਾ ਕੱਢ ਕੇ ਲੈ ਗਏ, ਜਿਹੜੇ ਕਿ ਵੈਲਡਿੰਗ ਕਰੇ ਵੇ ਸੀ, ਪਿਛਲੇ ਸਾਲ ਵੀ ਕਰਨ ਆਏ ਸੀ, ਪਿਛਲੇ ਸਾਲ 4 ਹੋਰ ਹੋ ਗਏ ਸੀ, ਉਹ ਛੱਡ ਗਏ। ਐਤਕੀ ਜਿਹੜੇ ਵੈਲਡਿੰਗ ਕਰੇ ਸੀ ਉਹ ਕਟਰ ਪਤਾ ਨਹੀਂ ਕਿਹੋ ਜਿਹੇ ਲਿਆਏ ਆ, ਉਹਨਾਂ ਕਟਰਾਂ ਨਾਲ ਉਹਨਾਂ ਨੇ ਕੱਢ ਕੇ ਤਾਂਬਾ ਵਿੱਚੋਂ ਲੈ ਗਏ। ਬਾਕੀ ਵੈਲਡਿੰਗ ਉਸੇ ਤੱਕ ਲੱਗਾ, ਉਹ ਥੱਲੇ ਨਹੀਂ ਸਿੱਟੇ ਗਏ, ਟਰਾਂਸਫਾਰਮ ਨਹੀਂ ਡਿੱਗੇ, ਪਰ ਉਹਨਾਂ ਦੇ ਵਿੱਚੋਂ ਤਾਂਬਾ ਕੱਢ ਕੇ ਲੈ ਗਏ। ਕੀ ਕਰੋਗੇ ਤੁਸੀਂ? ਉਹ ਮੋਟਰ ਖੋਲੀ ਉਹਨਾਂ ਨੇ, ਮੋਟਰ ਦੇ ਵੀ ਵੈਲਡਿੰਗ ਕਰਿਆ ਵੀ ਸੀ, ਨਟ ਉਹ ਨਹੀਂ ਵੱਢੇ ਗਏ, ਫਿਰ ਪਤਾ ਨਹੀਂ ਕਿਵੇਂ ਛੱਡ ਗਏ ਉਹ ਮੋਟਰ ਨੂੰ। ਉਸ ਤਰ੍ਹਾਂ ਵੀ ਜੋ ਸਰਕਾਰ ਦੇ ਆ ਟਰਾਂਸਫਾਰਮ, ਚਲੋ ਜ਼ਿਮੀਂਦਾਰ ਦਾ ਵੀ ਨੁਕਸਾਨ ਆ, ਪਰ ਸਰਕਾਰ ਉਹਨੂੰ ਉਹ ਲੈ ਜਾਂਦੀ ਖੋਲ ਤੇ ਲਿਆ ਕੇ ਨਵਾਂ ਰੱਖ ਦਿੰਦੀ ਆ। ਜਿਹੜਾ ਹੁਣ ਸਕੂਲ ਦਾ ਸਾਡਾ ਨੁਕਸਾਨ ਹੋਇਆ, ਇਹ ਕੌਣ ਭਰੂਗਾ? ਅੱਜ ਇਹਨਾਂ ਦੇ ਇੰਨੇ ਹੌਸਲੇ ਬੁਲੰਦ ਹੋਏ ਪਏ ਚਿੱਟੇ ਵਾਲਿਆਂ ਦੇ, ਬੁਰਾ ਹਾਲ ਆ। ਚੋਰੀਆਂ ਜਿਹੜੀਆਂ, ਜੋ ਹੁਣ ਆਪਾਂ ਕਹਿ ਦਈਏ ਵੀ ਅੱਜ ਪੁਲਿਸ ਦੀ ਸ਼ਹਿ ਨਹੀਂ, ਜੇ ਪੁਲਿਸ ਦਾ ਇਰਾਦਾ ਹੋਵੇ ਨਾ ਪ੍ਰਸ਼ਾਸਨ ਦਾ, ਅੱਜ ਇਹ ਚੋਰੀ ਨਿਕਲ ਸਕਦੀ ਆ। ਜੇ ਚੁੱਪ ਚਾਂਦ ਗੱਲ ਹੋ ਜੇ ਤਾਂ ਫਿਰ ਤਾਂ ਕਹਾਣੀ ਉੱਥੇ ਪਤਾ ਹੀ ਆਪਾਂ ਨੂੰ ਇਹਨਾਂ ਦੇ ਹੌਸਲੇ। ਅੱਗੇ ਅੱਗੇ ਵੀ ਸਾਡੇ ਚੋਰੀਆਂ ਹੋਈਆਂ, ਕੋਈ ਚੋਰੀ ਕਿਤੇ ਨੇ ਮੋਟਰਾਂ ਨਿਕਲੀਆਂ ਸੀ। 2014 ਦੇ ਵਿੱਚ ਸਾਡੇ ਮੋਟਰਾਂ 15-16 ਖੁੱਲ੍ਹ ਗਈਆਂ ਸੀਗੀਆਂ ਉਸੇ ਤੱਕ ਉਦੋਂ ਮੇਰੀ ਪੰਚਾਇਤ ਸੀ, ਮੈਂ ਉਸ ਟਾਈਮ ਦੇ ਵਿੱਚ ਹੀ ਪੂਰਾ ਜ਼ੋਰ ਲਾ ਗਿਆ।
ਜੀ।
ਵਿਸ਼ਾਲਜੀਤ DSP ਸੀ, ਬਾਦਲ ਸਾਹਿਬ ਮੈਂ ਚੰਡੀਗੜ੍ਹੋਂ ਜਾ ਕੇ ਕਿਹਾ, ਕਹਿ ਕੇ ਸਰਦਾਰ ਜੀ ਮੇਰੇ ਚੰਡੀਗੜ੍ਹ ਆਉਣ ਤੋਂ ਪਹਿਲਾਂ ਵਿਸ਼ਾਲਜੀਤ ਇੱਥੇ ਆ ਗਏ ਸਾਡੇ ਪੁਲ 'ਤੇ, ਸਾਰੀ ਕਾਰਵਾਈ ਕਰਕੇ ਲੁਧਿਆਣੇ ਦੇ ਬੰਦੇ ਚੱਕ ਕੇ ਲਿਆਂਦੇ, ਚਿੰਤਪੁਰਨੀ ਤੋਂ ਭਈਏ ਚੱਕ ਕੇ ਲਿਆਂਦੇ, ਲਿਆ ਕੇ ਟਾਰਗੇਟ ਕਰੇ, ਲਿਆ ਕੇ ਬੰਦੇ ਉਹ ਕੁਆੜੀਏ ਵੀ ਫੜੇ। 5 ਖੋਲ ਮੈਂ ਲੈ ਕੇ ਆਂਦੀ, ਇਸ ਮੁੰਡੇ ਦਾ ਖੋਲ ਵੀ ਨਾਲ ਸੀ ਮੋਟਰ ਤੇ ਉਸ ਟਾਈਮ ਦੇ ਵਿੱਚ। ਚਲੋ ਉਹ ਖੋਲ ਅਸੀਂ ਸਾਰੇ ਵਾਪਸ ਜ਼ਿਮੀਂਦਾਰਾਂ ਨੂੰ ਦਵਾਏ, ਪਰ ਰੁਕ ਨਹੀਂ ਰਹੀਆਂ ਚੋਰੀਆਂ, ਉਹਨਾਂ ਦੇ ਪਰਚੇ ਹੋ ਗਏ, ਸਭ ਕੁਝ ਹੋ ਗਿਆ, ਉਹ ਅੰਦਰ ਹੋ ਗਏ, ਪਰ ਉਹਦਾ 2 ਮਿੰਟ ਲਾਉਂਦਿਆਂ ਦੇ ਕੱਢਣ ਲੱਗੇ ਸੀ।
ਰੁਕ ਨਹੀਂ ਰਹੀਆਂ। ਪਰ ਸਰਕਾਰ ਜਿਵੇਂ ਤੁਸੀਂ ਦੇਖਿਆ ਹੁਣ ਯੁੱਧ ਚਲਾਇਆ ਹੋਇਆ ਨਸ਼ਿਆਂ ਵਿਰੁੱਧ, ਕਹਿੰਦੇ ਕਿ ਨਸ਼ਾ ਬਹੁਤ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਅਸੀਂ 3 ਸਾਲ ਹੋ ਗਏ ਸਾਨੂੰ ਲੱਗਿਆ ਨੂੰ ਨਸ਼ਾ ਦੀਂਦਾ ਨਹੀਂ ਕਿਤੇ ਹੁਣ।
ਬਹੁਤ ਜ਼ਿਆਦਾ ਨਸ਼ਾ ਜੀ, ਬੇਹੱਦ। ਕਿਸੇ ਪਿੰਡ ਜਾੜੋ ਸੀ ਨਸ਼ਾ ਪੂਰਾ ਵਿਕੀ ਜਾਂਦਾ, ਮੇਰੇ ਪਿੰਡ 'ਚ ਵੀ ਨਸ਼ਾ ਪੂਰਾ ਚੱਲ ਰਿਹਾ।
600 ਵੋਟ
ਸਿਰਫ ਸਾਰੀ 600 ਵੋਟ ਆ, 800-900 ਦੀ ਆਬਾਦੀ ਆ।
ਅਸੀਂ ਬਹੁਤ ਹੀ ਮੰਨ ਲਓ ਜਿਹੜੇ ਬੱਚੇ ਖੜੇ ਨਾ ਬਹੁਤ ਜ਼ਿਆਦਾ ਸਾਰੇ ਔਖੇ, ਅਸੀਂ ਰਾਤ ਨੂੰ ਬਾਹਰ ਨਿਕਲਣ ਜੋਗੇ ਨੇ, ਰਾਤ ਨੂੰ ਕੋਈ ਪਾਣੀ ਦੀ ਵਾਰੀ ਨੂੰ ਨਹੀਂ ਜਾਂਦਾ, ਕੋਈ ਖੇਤ ਨਹੀਂ ਜਾਂਦੇ, ਅਸੀਂ ਡਰਦੇ, ਪਤਾ ਨਹੀਂ ਕੀ ਆ। ਉਹ ਜਿਹੜੀ ਮੈਂ ਗੱਲ ਕਰ ਰਿਹਾ ਟਰਾਂਸਫਾਰਮਾਂ ਦੀ, ਉਦੋਂ ਵੀ ਸਾਡੇ ਇਸ ਵਿਸ਼ੇ ਤੇ ਪਿੰਡ ਦੇ ਵਿੱਚ ਇਕੱਠ ਹੋਇਆ ਸੱਥ ਦੇ ਵਿੱਚ ਵੀ ਕਮੇਟੀ ਬਣਾਈ ਆ, ਆਪਾਂ ਕਰੀਏ, ਚਿੱਟੇ ਵਾਲੇ ਵੀ ਸੱਦੇ ਗਏ ਸਾਰੇ ਉਸ ਟਾਈਮ 'ਚ।
ਜੀ,
ਉੱਥੇ ਸੱਦ ਕੇ ਵੀ ਗੱਲ ਹੋਈ ਵੀ ਤੁਸੀਂ ਉਹ ਸ਼ਰੇਆਮ ਉਹਨਾਂ ਨੇ ਹਿੱਕ ਠੋਕਰਤੀ, ਅਸੀਂ ਕਰਦੇ ਹਾਂ, ਰੋਕੋ ਸਾਨੂੰ। ਆਹ ਸਾਰੀ ਪੰਚਾਇਤ ਖੜੀ ਆ, ਪੁੱਛੋ ਇਹ ਗੱਲਾਂ। ਉਸ ਟਾਈਮ 'ਚ ਸਾਰੇ ਚੁੱਪ ਕਰਕੇ ਡਰਦੇ ਉਹਨਾਂ ਤੋਂ ਵੀ ਇਹਨਾਂ ਦਾ ਕੀ ਪਤਾ, ਇਹਨਾਂ ਕੋਲ ਕੁਛ ਵੀ ਆ, ਜਦੋਂ ਮਰਜ਼ੀ ਕਰਨ। ਜਿਵੇਂ ਸਾਡੇ ਪਿਛਲੇ ਸਾਲ ਢਿੱਲਵੀਂ ਇਸੇ ਤਰ੍ਹਾਂ ਕਮੇਟੀ ਬਣੀ, ਉੱਥੇ ਕੰਮ ਹੋ ਗਿਆ। ਉੱਥੇ ਉਹਨਾਂ ਨੇ ਜਦੋਂ ਗੱਲ ਕਰਨ ਲੱਗੇ ਵੀ ਉਹ ਮੁੰਡਾ ਵੇਚਦਾ, ਉਹ ਵੇਚਦਾ, ਉਹ ਚੱਕ ਕੇ ਉਹਨੇ ਫੈਰ ਮਾਰਿਆ, ਬੰਦਾ ਮਾਰਤਾ। ਤੁਹਾਡੇ ਸਾਹਮਣੇ ਆ, ਮੀਡੀਆ 'ਚ ਹੀ ਪਤਾ ਸਾਰੀ ਗੱਲ ਦਾ। ਉਹ ਡਰਦੇ ਲੋਕ ਚੁੱਪ ਕਰ ਜਾਂਦੇ ਵੀ ਆਪਾਂ ਕੀ ਲੈਣਾ, ਛੱਡੋ।
ਕੀ ਲੱਗਦਾ ਫਿਰ ਸ਼ੈ ਹੈ ਕਿਸੇ ਦੀ ਉਹਨਾਂ ਨੂੰ?
ਸ਼ੈ ਤਾਂ ਹੁਣ ਹੋਊਗੀ, ਸਾਰਿਆਂ ਨੂੰ ਪਤਾ ਲੱਗਦਾ ਵੀ ਜਿਹੜੀ ਉਹ ਵੇਚ ਰਹੇ ਆ ਕਿਸੇ ਕਿਸੇ ਪਾਰਟੀ ਦੀ ਤਾਂ ਸ਼ੈ ਹੀ ਆ, ਕਿਸੇ ਦਾ ਸਿਰ ਤੇ ਹੱਥ ਆ ਤਾਂ ਉਹ ਚੱਲਦੇ ਆ। ਬੱਚੇ ਨੂੰ ਆਪਾਂ ਝਿੜਕਾਂਗੇ ਤੇ ਬੱਚਾ ਸੰਭਲ ਜਾਊਗਾ, ਜੇ ਬੱਚੇ ਨੂੰ ਆਪਾਂ ਸਿਰ ਤੇ ਹੱਥ ਰੱਖਾਂ ਕੋਈ ਗੱਲ ਨਹੀਂ ਕਰ ਤੂੰ, ਤੇ ਬੱਚਾ ਤਾਂ ਉਦੋਂ ਵੱਧ ਕਰੂਗਾ। ਉਸ ਗੱਲ ਵਾਂਗੂ ਇਹ ਸਰਕਾਰਾਂ ਦਾ ਹੱਥ ਕਿਹਦਾ ਹੱਥ ਉਹ ਸਾਨੂੰ ਨਹੀਂ ਪਤਾ, ਪਰ ਕਿਸੇ ਦੇ ਹੱਥ ਬਿਨਾਂ ਤਾਂ ਕੰਮ ਹੀ ਨਹੀਂ ਚੱਲ ਰਿਹਾ, ਕਿਸੇ ਦੀ ਸ਼ਹਿ ਤਾਂ ਹੈਗੀ ਆ। ਪੁਲਿਸ ਨੂੰ ਮੰਨ ਲਓ ਟੈਲੀਫੋਨ ਕਰਦੇ ਹਾਂ ਅਸੀਂ ਵੀ ਤੁਸੀਂ ਮੌਕੇ ਤੇ ਆਹ ਚੀਜ਼ ਆ ਗਈ, ਪੁਲਿਸ 3 ਘੰਟਿਆਂ ਬਾਅਦ ਜਾਂ 4 ਘੰਟਿਆਂ ਬਾਅਦ ਆ ਕੇ ਪੁੱਛਦੀ ਆ।
ਇੱਥੇ ਕਦੋਂ ਆਈ ਪੁਲਿਸ?
ਇੱਥੇ ਪੁਲਿਸ ਆਈ ਕਿ 10:30 11 ਵਜੇ ਆਈ ਆ ਨਾ, ਇਹ 12 ਵਜੇ ਪੂਰੀ ਪੁਲਿਸ ਆਈ ਆ। ਪਹਿਲਾਂ ਉਹ ਮੁੰਡੇ ਨੇ ਜਿਹੜਾ ਮੌਕੇ ਦਾ ਮੌਜੂਦਾ ਸਰਪੰਚ ਆ ਉਹਨੇ ਵੀ ਫੋਨ ਕਰਿਆ, ਨਹੀਂ ਇਹ ਉਦੋਂ ਬਾਅਦ ਦੇ ਵਿੱਚ ਫਿਰ ਮੈਨੂੰ ਕਹਿਣ ਲੱਗੇ ਵੀ ਯਾਰ ਤੂੰ ਫੋਨ ਕਰ। ਫਿਰ ਉਦੋਂ ਬਾਅਦ ਦੇ ਵਿੱਚ ਮੈਂ SHO ਸਾਹਿਬ ਨੂੰ ਫੋਨ ਕਰਿਆ, ਉਸ ਤੋਂ ਬਾਅਦ ਫਿਰ ਮੈਂ ਥਾਣੇ ਮੁਨਸ਼ੀ ਨੂੰ ਕਰਿਆ, CID ਦੇ ਵਿੱਚ ਕਰਿਆ, ਉਹਨਾਂ ਨੇ ਫਿਰ ਨਾਲ ਦੀ ਨਾਲ ਘੁਮਾਏ। ਫਿਰ ਇਹਦਾ ਮੈਨੂੰ ਫੋਨ ਜਸਪਾਲ ਦਾ ਆ ਗਿਆ, ਕਹਿੰਦਾ ਸਰਪੰਚ ਸਾਹਿਬ ਮੈਂ ਪੱਖੀ ਆ ਤੇ ਮੈਂ ਯਾਰ ਸਾਰਾ ਪਿੰਡ ਤੋਂ ਉੱਥੋਂ ਉਡੀਕ ਕੇ ਅਸੀਂ ਆ ਗਏ ਆ, 12 ਵੱਜ ਗਿਆ, ਤੁਸੀਂ ਇੱਥੇ ਕਿ ਹੁਣ ਆ ਰਹੇ ਹੋ? ਆਂਦਾ ਮੈਂ ਪਾਰਟੀ ਹੋਰ ਵੀ ਸੱਦੀ ਆਉਂਦੀ ਆ ਹੁਣ, SHO ਦਾ ਮੈਨੂੰ ਫੋਨ ਆ ਗਿਆ ਤੇ ਮੈਂ ਆ ਗਿਆ। ਮੈਂ ਕਿਹਾ ਚਲੋ ਆ ਜਾਓ। ਆ ਕੇ ਉਹ ਵੇਖ ਕੇ ਦੇਖਭਾਲ ਕਰਕੇ ਤੇ ਉਹ DDR ਸਾਡੇ ਬੰਦਿਆਂ ਨੂੰ ਫੜਾ ਗਏ, ਤੁਸੀਂ ਇਹ ਚੈੱਕ ਕਰ ਲਓ ਜੇ ਨਿਕਲਦੀ ਫੋਟੋ ਤਾਂ। ਹੁਣ ਵੇਖੋ ਹੁਣ ਪੁਲਿਸ ਦੀ ਮਾਸਟਰ ਟੀਚਰ ਗਏ ਵੇ ਉਹਦੀ FIR ਕਟਾਉਣ ਵਾਸਤੇ, ਸੱਦ ਲਿਆ ਉਹਨਾਂ ਨੂੰ ਉੱਥੇ। ਹੁਣ ਕੀ ਹੋਊਗਾ ਕੀ ਨਹੀਂ ਹੋਊਗਾ, ਇਹਦੀ ਅੱਗੇ ਕਾਰਵਾਈ ਕੀ ਚੱਲੂਗੀ ਕੁਛ ਕਹਿ ਨਹੀਂ, ਪਰ ਜੇ ਇਰਾਦਾ ਹੋਵੇ ਨਾ ਪ੍ਰਸ਼ਾਸਨ ਦਾ ਤੇ ਦੇਖੋ ਗੱਲ ਕੁਛ ਨਹੀਂ ਹੈ, ਬਹੁਤ ਛੇਤੀ।
ਅੱਛਾ, ਵੈਸੇ ਪਿੰਡ ਦੇ ਵਿੱਚ ਕੋਈ ਰਾਉਂਡ ਰੂੰਡ ਜਾਂ ਕੋਈ ਪੁਲਿਸ ਮੁਲਾਜ਼ਮ ਰਾਤ ਬਰਾਤੇ ਆਉਂਦਾ, ਜਿਵੇਂ ਤੁਸੀਂ ਆਖਿਆ ਕੋਈ ਘਰੋਂ ਨਹੀਂ ਨਿਕਲ ਸਕਦੇ, ਕੋਈ ਆਉਂਦਾ ਰਾਉਂਡ ਰੂੰਡ?
ਨਹੀਂ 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 ਨਹੀਂ, ਵੇਖੋ ਕੋਈ ਗਸ਼ਤ ਤੇ ਆ ਜੇ, ਰਾਤ ਨੂੰ ਤੁਰਿਆ ਜਾਵੇ, ਵਿਸਲਾ ਮਾਰਦਾ ਗੱਡੀ ਤੇ ਟੱਪ ਜਾਣ, ਪਰ ਸਾਡੇ ਕਿਸੇ ਵੀ ਕੋਈ ਮੇਨ ਬੰਦਿਆਂ ਤੋਂ ਨਹੀਂ ਪਤਾ ਗਾ ਵੀ ਆਏ ਆ ਜਾਂ ਨਹੀਂ ਆਏਗੇ। ਸਾਡੇ ਨਾ ਕਿਸੇ ਨੂੰ ਕੋਈ ਇਤਲਾਹ ਹੁੰਦੀ ਹੈ ਵੀ ਅਸੀਂ ਆ ਰਹੇ ਹਾਂ।
ਠੀਕ ਹੈ।
ਚਲੋ ਪੁਲਿਸ ਦੀ ਮਾੜੀ ਮੋਟੀ ਕਿਸੇ ਨਾਲ ਇਤਲਾਹ ਤਾਂ ਹੁੰਦੀ ਹੈ ਨਾ, ਠੀਕ ਹੈ ਨਾ, ਪਰ ਨਹੀਂ ਪਤਾ ਲੱਗਦਾ ਹੈਗਾ ਇਸ ਵਿਸ਼ੇ ਦੇ ਉੱਤੇ ਇਹ ਕੀ ਹੋ ਰਿਹਾ ਕੀ ਨਹੀਂ, ਪ੍ਰਸ਼ਾਸਨ ਨੂੰ ਪਤਾ।
ਬਿਲਕੁਲ। ਬਾਈ ਕੀ ਹਾਲਾਤ ਨੇ, ਜਿਵੇਂ ਨਸ਼ੇ ਦੀ ਗੱਲ ਕੀਤੀ ਉਹਨਾਂ ਨੇ ਕਿ ਚਿੱਟਾ ਬਹੁਤ, ਉਹ ਸ਼ਰੇਆਮ ਕਹਿੰਦੇ ਕਿ ਅਸੀਂ ਵੇਚਾਂਗੇ, ਫਿਰ ਕੀ ਲੱਗਦਾ ਵੀ ਸਰਕਾਰ ਜਿਹੜਾ ਕਹਿੰਦੀ ਹੈ ਕਿ ਚਿੱਟਾ ਖਤਮ ਕਰਤਾ ਜਾਂ ਜਿਹੜਾ ਨਸ਼ਾ ਵਿਰੁੱਧ ਯੁੱਧ ਚਲਾਇਆ ਹੋਇਆ, ਫਿਰ ਉਹ ਸਾਰਾ ਕੁਝ ਕੀ ਹੈ?
ਮੈਂ ਤਾਂ ਇਹ ਕਹਿੰਦਾ ਜੀ, ਜਿਹੜਾ ਸਰਕਾਰ ਨੇ ਮੁਹਿੰਮ ਵਿੱਢੀ ਆ ਹੁਣ ਯੁੱਧ ਨਸ਼ਿਆਂ ਵਿਰੁੱਧ, ਉਹ ਇਕੱਲਾ ਕਾਗਜ਼ਾਂ 'ਚ ਹੀ ਰਹਿ ਗਿਆ।
ਗਰਾਊਂਡ ਲੈਵਲ ਤੇ ਤਾਂ ਆਇਆ ਹੀ ਨਹੀਂ ਜੀ। ਸਾਡੇ ਤਾਂ ਹਿੱਕ ਠੋਕ ਠੋਕ ਕਹੀ ਜਾਂਦੇ, ਸ਼ਰੇਆਮ ਕਹਿੰਦੇ ਅਸੀਂ ਵੇਚਾਂਗੇ ਕਹਿੰਦਾ, ਤੇ ਜਦੋਂ ਇਹਨਾਂ ਨੂੰ ਫੜ ਕੇ ਲੈ ਕੇ ਜਾਂਦੇ 4 ਦਿਨਾਂ ਤੋਂ ਬਾਅਦ ਉਹ ਜ਼ਮਾਨਤ ਤੇ ਆ ਜਾਂਦੇ ਆ। ਇਹਨਾਂ ਨਾਲ ਵੈਰ ਕੌਣ ਲਵੇ? ਠੀਕ ਹੈ, ਇਹ ਤਾਂ ਛੋਟੇ ਛੋਟੇ ਬੱਚੇ ਆ, ਸਾਨੂੰ ਤਾਂ ਇਹ ਡਰ ਲੱਗਦਾ ਗਾਂਹ ਵਾਲੀਆਂ ਸਾਡੀਆਂ ਨਸਲਾਂ ਨੂੰ ਬਰਬਾਦ ਕਰਨਗੇ। ਠੀਕ ਹੈ ਜੀ, ਇਹ ਤਾਂ ਬਹੁਤ ਜ਼ਿਆਦਾ ਸਾਡੇ ਤਾਂ ਪੁੜੀਆਂ ਸ਼ਰੇਆਮ ਦਿੰਦੇ ਆ, ਤੂੜੀ ਊਂ ਫੜਾਉਂਦੇ ਆ ਇੱਥੇ।
ਠੀਕ ਹੈ, ਦੇ ਦਿੰਦੇ।
ਹਾਂ, ਜਦੋਂ ਬਾਅਦ ਇੱਥੇ ਅੱਡੇ ਤੁਸੀਂ ਅੱਧਾ ਘੰਟਾ ਇੱਥੇ ਰਿਪੋਰਟਿੰਗ ਕਰਕੇ ਦੇਖ ਲਓ, ਕੋਈ ਨਾ ਕੋਈ ਤੁਹਾਨੂੰ ਕਿਸੇ ਵਹੀਕਲ ਤੇ ਇੱਕ ਦੂਜੇ ਨੂੰ ਪੁੜੀਆਂ ਫੜਾਉਂਦੇ ਸ਼ਰੇਆਮ ਮਿਲ ਜਾਣਗੇ ਜੀ। ਕੋਈ ਰੌਂਡ ਪੁਲਿਸ ਨਹੀਂ ਮਾਰਦੀ, ਇਹਨਾਂ ਨੂੰ ਫੜਦੀ ਨਹੀਂ ਪਈ, ਪਤਾ ਨਹੀਂ ਕੀ ਗੱਲ ਆ, ਕਿਉਂ ਨਹੀਂ ਫੜਦੀ ਪਈ। ਮੈਂ ਤਾਂ ਅੱਜ ਲਾਲਜੀਤ ਭੁੱਲਰ ਜੀ ਨੂੰ ਵੀ ਮੇਲ ਪਾ ਕੇ ਹਟਿਆ, CM ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਮੇਲ ਪਾਈ ਸੀਗੀ ਦੀ। ਮੈਂ ਉਹਦਾ ਸਕੂਲ ਦਾ ਸਾਰਾ ਵੇਰਵਾ ਪਾਇਆ, ਜਿਹੜੀਆਂ ਜਿਹੜੀਆਂ ਚੀਜ਼ਾਂ ਅੱਜ ਸਾਡੀਆਂ ਹੋਈਆਂ, ਕਿਉਂਕਿ ਲੋਕ ਸਾਨੂੰ
ਲੱਗਦਾ ਵੀ ਮੇਲ ਪਾਉਣ ਦੀ ਲੋੜ ਹੈ, ਕਿਉਂਕਿ ਉਹ ਤਾਂ ਕਹਿੰਦੇ ਆ ਕਿ ਮੈਨੂੰ ਚਿੜੀ ਫੜਕਦੀ ਵੀ ਦਿਖਦੀ ਆ ਪੰਜਾਬ 'ਚ।
ਨਹੀਂ ਵੀਰ ਜੀ, ਸਾਨੂੰ ਲੋੜ ਆ। ਵੇਖੋ, ਮੈਂ ਸਾਰੇ ਜਾਣੇ ਖੜੇ, ਅਸੀਂ 2014 ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸੀਗੇ, ਠੀਕ ਹੈ। ਸਾਨੂੰ ਤਾਂ ਹੁਣ ਸ਼ਰਮ ਆਉਣ ਲੱਗ ਗਈ ਬਾਹਰ ਜਾਂਦੇ ਨੂੰ, ਲੋਕੀ ਇਹ ਕਹਿਣ ਲੱਗ ਗਏ ਆ ਵੀ ਤੁਹਾਡੀ ਸਰਕਾਰ ਨੇ ਕੁਝ ਕਰਦੀ ਨਹੀਂ ਪਈ।
ਠੀਕ ਹੈ।
ਸ਼ਰੇਆਮ ਕਹਿ ਦਿੰਦੇ ਆ, ਸਾਨੂੰ ਸੁਣਨਾ ਪੈਂਦਾ ਕਿਉਂਕਿ ਸਾਨੂੰ ਕੋਈ ਰਿਪਲਾਈ ਨਹੀਂ ਆਉਂਦਾ ਉਹਦਾ। ਸਾਨੂੰ ਹੁਣ ਉਹ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਸਾਡੇ, ਅਸੀਂ ਦਰੀਆਂ ਵਿਛਾਉਂਦੇ ਰਹੇ ਹਾਂ, ਮੁਹਿੰਮਾਂ ਚਲਾਉਂਦੇ ਰਹੇ ਹਾਂ, ਸਾਨੂੰ ਉਹਦਾ ਉਹ ਜਵਾਬ ਮੰਗਦੇ ਆ। ਉਹ ਕਹਿੰਦੇ ਵੀ ਤੁਹਾਡੀ ਸਰਕਾਰ ਨੇ ਕੁਝ ਕੀਤਾ ਨਹੀਂ।
ਤੁਹਾਨੂੰ ਮਤਲਬ ਪਛਤਾਵਾ ਹੋ ਰਿਹਾ ਉਹ ਚੀਜ਼ਾਂ ਦਾ ਜਿਹੜਾ ਕੁਝ ਤੁਸੀਂ ਪਹਿਲਾਂ ਕਿਤੇ ਦਰੀਆਂ ਵਿਛਾਈਆਂ, ਬੰਦੇ ਜੋੜੇ, ਸਾਰਾ ਕੁਝ?
ਅਸੀਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਮੁਹਿੰਮ ਨਾਲ ਚੱਲੇ ਸੀ ਵੀ ਇੱਕ ਨਸ਼ਿਆਂ ਤੋਂ ਰਹਿਤ ਪੰਜਾਬ ਨੂੰ ਬਹੁਤ ਵਧੀਆ ਫੋਰਨ ਵਰਗਾ ਬਣਾਵਾਂਗੇ, ਹਨਾ। ਪਰ ਇਹ ਮਾਨ ਸਾਹਿਬ ਤਾਂ ਅਜੇ ਬਹੁਤ ਜ਼ੋਰ ਲਾ ਰਹੇ ਆ ਉੱਪਰੋਂ, ਪਰ ਸਾਨੂੰ ਗਰਾਊਂਡ ਲੈਵਲ ਤੱਕ ਉਹ ਚੀਜ਼ਾਂ ਪ੍ਰੋਵਾਈਡ ਨਹੀਂ ਹੋ ਰਹੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਸਾਡੇ ਤਾਂ ਸ਼ਰੇਆਮ ਚਿੱਟਾ ਵੇਖ ਰਿਹਾ ਇੱਥੇ, ਕੋਈ ਰੇਡ ਹੀ ਨਹੀਂ ਪਈਗੀ। ਤੇ ਉਹ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਮੰਤਰੀ ਲਾਲਜੀਤ ਭੁੱਲਰ ਜੀ ਆਏ ਆ ਫਰੀਦਕੋਟ, ਉਹਨਾਂ ਨੇ ਤਾਂ ਉੱਥੇ ਕਚਹਿਰੀ ਦੇ ਵਿੱਚ ਗਿਫਟ ਦੇ ਕੇ ਫੋਟੋ ਕਰਵਾ ਕੇ ਗਏ ਆ ਨਾ। ਉਸ ਤੋਂ ਬਾਅਦ ਥੱਲੇ ਗਰਾਊਂਡ ਲੈਵਲ ਤੇ ਤਾਂ ਕੁਛ ਆਇਆ ਹੀ ਨਹੀਂਗਾ। DC ਸਾਹਿਬ ਨਾਲ ਮਿਲੇ, ਉੱਥੋਂ ਮੁੜ ਗਏ। ਪਰ ਪਿੰਡਾਂ ਦੇ ਹਾਲਾਤ ਵੀ ਕਦੇ ਆ ਕੇ ਵੇਖੋ ਗਰਾਊਂਡ ਲੈਵਲ ਤੇ ਕੀ ਮਿਲਦੇ ਪਏ ਆ, ਉਹ ਸਾਨੂੰ ਜਾਣਨੇ ਚਾਹੀਦੇ ਆ। ਇਹਨਾਂ ਦੀ ਆਪਾਂ ਨੂੰ ਬੈਕਗਰਾਉਂਡ ਜਾਣਨੀ ਚਾਹੀਦੀ ਹੈ, ਥੱਲੇ ਗਰਾਊਂਡ ਲੈਵਲ ਤੇ ਬੈਕ ਫੀਡ ਲੈਣਾ ਚਾਹੀਦਾ ਵੀ ਕੀ ਹੈ। ਉਹ ਸਾਨੂੰ ਉੱਪਰ ਕਾਗਜ਼ਾਂ 'ਚ ਹੀ ਨਹੀਂ ਸਾਰਾ ਕੁਝ ਚੱਲਣਾ, ਥੱਲਿਓਂ ਚੱਲਣਾ, ਕਿਉਂਕਿ ਸਾਨੂੰ ਖਿੱਚਣਾ ਚਾਹੀਦਾ ਕੰਮ ਸਾਡੇ ਦਾ ਸਾਰਾ ਸਾਰਾ ਹੀ।
ਪਰ ਸਰਕਾਰ ਦਾ ਨਾਲ ਇਹ ਵੀ ਕਹਿਣਾ, ਜਿਵੇਂ ਆਪਾਂ ਗੱਲ ਕੀਤੀ ਕਿ ਉਹ ਕਹਿੰਦੇ ਕਿ 3 ਸਾਲ ਹੋ ਗਏ ਕੰਮ ਪੂਰਾ ਖਿੱਚਿਆ ਹੋਇਆ, ਹੁਣ ਦੇਖੀ ਜਾਇਓ ਅੱਗੇ ਕੀ ਬਣਦਾ। ਫਿਰ ਉਹ 3 ਸਾਲਾਂ ਵਿੱਚ ਕੀ ਖਿੱਚਿਆ ਲੱਗਦਾ?
ਵੀਰ ਜੀ, ਸਾਡੇ 8 ਵਜੇ ਤੋਂ ਬਾਅਦ, 9 ਵਜੇ ਤੋਂ ਬਾਅਦ ਕਿਸੇ ਰੋਡ ਤੇ ਤੁਸੀਂ ਸੇਫਲੀ ਲੰਘ ਹੀ ਨਹੀਂ ਸਕਦੇ। ਠੀਕ ਹੈ, ਗੱਡੀਆਂ ਵਿੱਚ ਲਾਈਆਂ ਹੁੰਦੀਆਂ ਚਿੱਟੇ ਵਾਲਿਆਂ ਦੀਆਂ, ਠੀਕ ਹੈ। ਤੁਹਾਨੂੰ ਤੇ ਇਹ ਖਤਰਾ ਵੀ ਮੈਂ ਆਪਦੀ ਜਾਨ ਬਚਾ ਲਾਂ, ਪੈਸੇ ਭਲਾ ਇਹ ਲੈ ਜਾਣ। ਠੀਕ ਹੈ, ਰਾਤ ਨੂੰ 9:30 ਵਜੇ ਤੋਂ ਬਾਅਦ ਤੁਸੀਂ ਲੰਘ ਕੇ ਦਿਖਾਓ ਕਿਸੇ ਰਸਤੇ ਵਿੱਚ ਦੀ, ਲੰਘ ਹੀ ਨਹੀਂ ਸਕਦੇਗੇ। ਲੇਡੀਜ਼ ਤਾਂ ਜਾ ਹੀ ਨਹੀਂ ਸਕਦੀਆਂ, ਕਿਸੇ ਵੀ ਹਾਲਾਤ ਕੁਛ ਵੀ ਘਟਨਾ ਵਾਪਰ ਸਕਦੀਆਂ। ਜਦੋਂ 5 ਵੱਜ ਜਾਂਦੇ ਬੰਦੇ ਨੂੰ ਫਿਕਰ ਪੈ ਜਾਂਦਾ ਮੈਂ ਆਪਦੇ ਘਰੇ ਪਹੁੰਚਾਂ। ਅਜੇ ਹਾਲਾਤ ਹੋਏ ਪਏ ਆ। ਇਕੱਲੇ ਸਾਡੇ ਪਿੰਡ ਦੇ ਨਹੀਂ ਕਹਿੰਦਾ ਮੈਂ, ਕਹਿੰਦਾ ਫਰੀਦਕੋਟ ਇੱਧਰਲੀ ਬੈਲਟ ਦੇ ਸਾਰੀ ਦੇ ਇਹੀ ਹਾਲਾਤ ਆ। ਥੋੜ੍ਹਾ ਜਿਹਾ ਮੈਂ ਤਾਂ ਸਾਰੀ ਆਪਣੇ ਜਿੰਨਾ ਵੀ ਪ੍ਰਸ਼ਾਸਨ ਆ ਉਹਨੂੰ ਬੇਨਤੀ ਕਰਾਂਗੇ ਅਸੀਂ ਵੀ ਗਰਾਊਂਡ ਲੈਵਲ ਤੇ ਇਹਨਾਂ ਨੂੰ ਆ ਕੇ ਤੁਸੀਂ ਦੇਖੋ ਥੱਲੇ ਵੀ ਹਾਲਾਤ ਕੀ ਬਣੇ ਪਏ ਆ। ਥੱਲੇ ਆ ਕੇ ਚਿੱਟੇ ਵਾਲੇ ਤਾਂ ਸ਼ਰੇਆਮ ਫਿਰਦੇ ਆ, ਜਦੋਂ ਤੁਸੀਂ ਹੂਟਰ ਮਾਰ ਕੇ ਲੰਘ ਜਾਂਦੇ ਹੋ ਉਹ 10 ਮਿੰਟਾਂ ਬਾਅਦ ਆ ਜਾਂਦੇ ਆ, ਜਾਂ ਇਹਨਾਂ ਦੀਆਂ ਜ਼ਮਾਨਤਾਂ ਲੱਗ ਜਾਂਦੀਆਂ 3 ਮਹੀਨਿਆਂ ਬਾਅਦ, ਉਹ ਫਿਰ ਉਹੀ ਕੰਮ ਕਰਦੇ ਆ। ਉਹ ਕਹਿੰਦੇ ਸਾਡਾ ਕੀ ਕਰ ਲਓਗੇ? ਉਹ ਹਿੱਕ ਠੋਕ ਕੇ ਕਹਿੰਦੇ ਅਸੀਂ ਤਾਂ ਵੇਚਾਂਗੇ, ਜੇ ਜ਼ਰੂਰਤ ਤੱਕ ਇਹ 'ਚ ਰੋਕ ਲਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਪਿੰਡ ਵਾਸੀਆਂ ਦੇ ਨਾਲ, ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਆ ਕਿ ਜਿਹੜਾ ਸਮਾਨ ਚੋਰੀ ਕੀਤਾ ਚੋਰਾਂ ਦੇ ਵੱਲੋਂ। ਆ ਦੇਖ ਸਕਦੇ ਹੋ ਕਿ ਇੱਥੇ DVR ਲੱਗਿਆ ਸੀਗਾ, DVR ਨੂੰ ਜਿਹੜਾ ਇੱਥੋਂ ਚੱਕ ਕੇ ਜਿਹੜੇ ਚੋਰ ਨੇ ਉਹ ਲੈ ਗਏ ਨੇ ਤੇ ਨਾਲ LED ਆ, ਹੋਰ ਕਈ ਸਮਾਨ ਆ, ਸਿਲੰਡਰ, ਕੂਕਰ, ਲਗਭਗ ਸਾਰਾ ਸਮਾਨ ਆ ਜਿਹੜਾ ਉਹ ਚੋਰ ਲੈ ਗਏ ਆ। ਤਾਂ ਜਿਹੜੀ ਸਰਕਾਰ ਦੀਆਂ ਗੱਲਾਂ ਨੇ ਵਿਖਾਉਣ ਦੀਆਂ ਕੁਝ ਹੋਰ ਨੇ, ਪਰ ਜ਼ਮੀਨੀ ਹਕੀਕਤ ਦੇ ਉੱਤੇ ਦੇਖੋਗੇ ਤਾਂ ਕੁਝ ਹੋਰ ਮਿਲੂਗਾ। ਤਾਂ ਇਹ ਤਸਵੀਰਾਂ ਦਿਖਾਈਆਂ, ਉਮੀਦ ਕਰਦੇ ਹਾਂ ਕਿ ਸਰਕਾਰ ਵਾਕਈ ਅਸਲ ਦੇ ਵਿੱਚ ਜੇਕਰ ਕੁਝ ਕਰਨਾ ਚਾਹੁੰਦੀ ਆ ਤਾਂ ਉਹ ਕਰੂਗੀ। ਦੇਖਦੇ ਰਹੋ Lok Awaz TV, ਧੰਨਵਾਦ।